ਰੁਖ ਕਰਦੇ ਅਗਲੀ ਖਬਰ ਦਾ। ਗੋਇੰਦਵਾਲ ਜੇਲ੍ਹ ਚੋਂ ਵਾਇਰਲ ਹੋਏ ਗੈਂਗਸਟਰਾਂ ਦੇ ਵੀਡੀਓ ਦਾ ਮਾਮਲਾ, ਜਿਸ ਵਿੱਚ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਮੁੱਖ ਮੰਤਰੀ ਤੇ ਹੁਣ ਤਿੱਖੇ ਹਮਲੇ ਕੀਤੇ ਨੇ। ਉਹਨਾਂ ਕਿਹਾ ਕਿ ਬਦਲਾਅ ਤੇ ਰੰਗਲੇ ਪੰਜਾਬ ਦੇ ਨਾਂ ਤੇ ਸੂਬੇ ਨੂੰ ਅੱਗ ਵਿੱਚ ਝੋਕਿਆ ਜਾ ਰਿਹਾ ਹੈ। ਮੁੱਖ ਮੰਤਰੀ ਨੂੰ ਕੁਰਸੀ ਤੇ ਬਣੇ ਰਹਿਣ ਦਾ ਕੋਈ ਹੱਕ ਨਹੀਂ ਹੈ, ਕਹਿਣਾ ਹਰਸਿਮਰਤ ਕੌਰ ਬਾਦਲ ਦਾ।
ਕੇਂਦਰ ਅਤੇ ਮੁੱਖ ਮੰਤਰੀ ਦੀ ਮਿਲੀ ਭੁਗਤ ਵਿੱਚ ਪੰਜਾਬ ਪਿਸ ਰਿਹਾ ਹੈ, ਇਹ ਬਿਆਨ ਸਾਹਮਣੇ ਆਇਆ ਹਰਸਿਮਰਤ ਕੌਰ ਬਾਦਲ ਦਾ। ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਮੁੱਖ ਮੰਤਰੀ ਤੇ ਤਿੱਖੇ ਇੱਥੇ ਸ਼ਬਦੀ ਹਮਲੇ ਕੀਤੇ ਨੇ, ਤਿੱਖੇ ਵਾਰ ਕੀਤੇ ਨੇ। ਕਿਹਾ ਕਿ ਬਦਲਾਅ ਤੇ ਰੰਗਲੇ ਪੰਜਾਬ ਦੇ ਨਾਂ ਤੇ ਸੂਬੇ ਨੂੰ ਅੱਗ ਵਿੱਚ ਝੋਕਿਆ ਜਾ ਰਿਹਾ ਹੈ ਤੇ ਮੁੱਖ ਮੰਤਰੀ ਨੂੰ ਕੁਰਸੀ ਤੇ ਬਣੇ ਰਹਿਣ ਦਾ ਕੋਈ ਹੱਕ ਨਹੀਂ ਹੈ। ਹਰਸਿਮਰਤ ਕੌਰ ਬਾਦਲ ਦਾ ਇਹ ਬਿਆਨ ਸਾਹਮਣੇ ਆਇਆ। ਕੇਂਦਰ ਅਤੇ ਮੁੱਖ ਮੰਤਰੀ ਦੀ ਮਿਲੀ ਭੁਗਤ ਵਿੱਚ ਪੰਜਾਬ ਪਿਸ ਰਿਹਾ ਹੈ।
ਜੀ ਹਾਂ, ਸੋ ਇਸ ਤੋਂ ਪਹਿਲਾਂ ਵੀ ਕਾਨੂੰਨ ਵਿਵਸਥਾ ਨੂੰ ਲੈ ਕੇ ਲਗਾਤਾਰ ਸਵਾਲ ਜਿਹੜੇ ਨੇ ਉਹ ਹਰਸਿਮਰਤ ਕੌਰ ਬਾਦਲ ਨੇ ਚੁੱਕੇ।
ਪੰਜਾਬ ਦੇ ਲੋਕੀ ਦਹਿਸ਼ਤ 'ਚ ਜੀ ਰਹੇ ਨੇ। ਘਰੋਂ ਬਾਹਰ ਨਿਕਲਣ ਤੋਂ ਦਸ ਵਾਰੀ ਸੋਚਦੇ ਨੇ ਕਿ ਪਤਾ ਨਹੀਂ ਸਾਡੀ ਚੇਨੀ ਖਿੱਚੀ ਜਾਊਗੀ, ਸਾਡਾ ਮੋਬਾਈਲ ਲੁੱਟਿਆ ਜਾਊਗਾ, ਸਾਡੇ ਕਾਂਟੇ ਲੁੱਟੇ ਜਾਣਗੇ। ਦੁਕਾਨ ਦਫ਼ਤਰ 'ਚ ਜਾਂਦੇ ਹੋਏ ਨਹੀਂ ਪਤਾ ਫੋਨ ਜਦ ਵੱਜਦਾ ਕਿਹੜੀ ਫਿਰੌਤੀ ਆ, ਕਿਹੜੇ ਗੈਂਗਸਟਰ ਦਾ ਆ ਰਿਹਾ। ਇੱਕ ਪਾਸੇ ਭਾਵੇਂ ਖੇਤਾਂ ਨੂੰ ਪਾਣੀ ਵੀ ਦੇਣ ਜਾ ਰਹੇ ਜਾ ਰਹੇ ਹੋਣ, ਇਹ ਨਹੀਂ ਪਤਾ ਕਿ ਹਥਿਆਰ ਦਿਖਾ ਕੇ ਕੌਣ ਲੁੱਟ ਕਰ ਲੂਗਾ। ਇੱਕ ਪਾਸੇ ਜਿੱਥੇ ਲੋਕੀ ਦਹਿਸ਼ਤ 'ਚ ਜੀ ਰਹੇ ਨੇ, ਉੱਥੇ ਗੈਂਗਸਟਰਾਂ ਦਾ ਤੇ ਲੁਟੇਰਿਆਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਜੇਲ੍ਹ ਦੇ ਵਿੱਚੋਂ ਵੀਡੀਓ ਕਰਕੇ, ਪਹਿਲੀ ਗੱਲ ਤਾਂ ਜੇਲ੍ਹ 'ਚ ਹਥਿਆਰ ਕਿਵੇਂ ਪਹੁੰਚਦੇ ਨੇ, ਮੋਬਾਈਲ ਫੋਨ ਕਿਵੇਂ ਪਹੁੰਚਦੇ ਨੇ, ਵੀਡੀਓ ਕਿਵੇਂ ਪਹੁੰਚਦਾ ਹੈ, ਤੇ ਵੀਡੀਓਗ੍ਰਾਫੀ ਦੇ ਨਾਲ ਜਿਹੜੇ ਲੋਕਾਂ ਨੂੰ ਫੜਿਆ ਗਿਆ ਹੈਗਾ ਸਾਹਮਣੇ ਹੀ ਕਤਲ ਕਰਕੇ ਸਰਕਾਰ ਨੂੰ ਵੰਗਾਰ ਰਹੇ ਨੇ ਕਿ ਸਾਡਾ ਕੋਈ ਵਿਗਾੜ ਸਕਦਾ ਤਾਂ ਵਿਗਾੜ ਕੇ ਦਿਖਾਓ। ਲਾਨਤ ਹੈ ਇਹੋ ਜਿਹੀ ਸਰਕਾਰ 'ਚ ਜਿਹੜੀ ਸਰਕਾਰ ਪੰਜਾਬ ਨੂੰ ਅੱਗ ਵਿੱਚ ਝੋਕ ਰਹੀ ਹੈਗੀ। ਰੰਗਲਾ ਪੰਜਾਬ ਬਦਲਾਵ ਦੀ ਗੱਲ ਕਰਨ ਵਾਲੇ ਲੋਕਾਂ ਨੇ ਅੱਜ ਪੰਜਾਬ ਦੇ ਇਹ ਹਾਲਾਤ ਕਰ ਦਿੱਤੇ ਨੇ ਕਿ ਮਾੜੇ ਅਨਸਰ ਜਦ ਪੁਲਿਸ ਸਟੇਸ਼ਨ ਦੇ ਉੱਤੇ ਕਬਜ਼ੇ ਕਰਦੇ ਨੇ, ਪੁਲਿਸ ਦੇ ਸਿਰ ਪਾੜਦੇ ਨੇ, ਜਦ ਸਰਕਾਰ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਲੈਂਦੀ, ਫਿਰ ਆਹੀ ਮਾੜੇ ਅਨਸਰ ਜਾ ਕੇ ਭਰੇ ਚੌਕ 'ਚ ਪੁਲਿਸ ਦੇ ਸਾਹਮਣੇ ਆਮ ਜਨਤਾ ਦੇ ਕਤਲ ਕਰਦੇ ਨੇ, ਲੁੱਟ ਖੁੱਟ ਕਰਦੇ ਨੇ। ਤੇ ਜੇਲ੍ਹਾਂ ਜਿਹੜਾ ਸਿੱਧਾ ਪ੍ਰਸ਼ਾਸਨ ਦੇ ਅੰਡਰ ਹੁੰਦਾ ਹੈਗਾ, ਸਰਕਾਰ ਦੇ ਅੰਡਰ ਹੁੰਦਾ ਹੈ, ਜੇ ਉਸ ਜੇਲ੍ਹ 'ਚ ਵੀ ਕਤਲ ਹੋ ਰਹੇ ਨੇ, ਵੀਡੀਓਗ੍ਰਾਫੀ ਹੋ ਰਹੀ ਹੈ, ਵੰਗਾਰਿਆ ਜਾ ਰਿਹਾ, ਤੇ ਹੁਣ ਵੀ ਭਗਵੰਤ ਮਾਨ, ਭਗਵੰਤ ਬੇਈਮਾਨ ਹੱਥ ਦੇ ਉੱਤੇ ਹੱਥ ਰੱਖ ਕੇ ਬੈਠਾ ਰਹੂਗਾ ਤਾਂ ਮੈਂ ਕਹਿੰਦੇ ਆ ਕਿ ਇਹਨੂੰ ਬੈਠਣ ਦਾ ਕੋਈ ਹੱਕ ਨਹੀਂ ਰਹਿੰਦਾ, ਕਿਉਂਕਿ ਇਹ ਬੰਦਾ ਪੰਜਾਬ ਨੂੰ ਅੱਗ ਵਿੱਚ ਝੋਕਣ ਦਾ ਕੰਮ ਕਰ ਰਿਹਾ ਹੈਗਾ ਤੇ ਪੰਜਾਬ ਦੇ ਬਹਾਦਰ ਲੋਕਾਂ ਨੂੰ, ਮਿਹਨਤ ਲੋਕਾਂ ਦੇ ਨਾਲ ਇਹ ਹੋਣਾ ਇਹ ਸਰਾਸਰ ਬੇਇਨਸਾਫੀ ਹੈ।
ਸਿੱਧੂ ਮੂਸੇਵਾਲੇ ਦੀ ਮਾਤਾ ਨੇ ਕਿਹਾ ਵੀ ਪੰਜਾਬ ਕੰਟਰੋਲ 'ਚ ਨਹੀਂ ਆ ਰਿਹਾ, ਕੁੱਖਾਂ ਦੇ ਕਤਲ ਹੋ ਰਹੇ ਹੈ, ਤਾਂ ਪੰਜਾਬ ਨੂੰ ਮਿਲਟਰੀ ਦੇ ਹਵਾਲੇ ਕਰ ਦੇਣਾ ਚਾਹੀਦਾ।
ਮੈਂ ਇਸ ਗੱਲ ਦੇ ਨਾਲ ਸਹਿਮਤ ਨਹੀਂ ਹਾਂ। ਇੱਕ ਨਿਖਿੱਧ, ਨਲਾਇਕ, ਨਸ਼ੇੜੀ ਮੁੱਖ ਮੰਤਰੀ ਕਰਕੇ ਆ ਸਾਰਾ ਕੁਝ ਹੋ ਰਿਹਾ ਹੈ। ਪੰਜਾਬ ਦੇ ਬਹਾਦਰ ਲੋਕ ਨੇ, ਪੰਜਾਬ ਦੀ ਬਹਾਦਰ ਉਹ ਪੁਲਿਸ ਫੋਰਸ ਹੈ ਜਿਹੜਾ ਬਾਰਡਰ ਪਾਰੋਂ ਦੀਨਾਨਾਥ ਦੀਨਾ ਨਗਰ, ਪਠਾਨਕੋਟ ਤੋਂ ਜਿਹੜੇ ਆਤੰਕਵਾਦ ਆਉਂਦੇ ਸੀ, ਉਹਨਾਂ ਦਾ ਸਾਹਮਣਾ ਕਰਦੀ ਸੀ ਇਹ ਪੁਲਿਸ ਫੋਰਸ ਚਾਰ ਸਾਡੇ ਸਮੇਂ 'ਚ ਛੇ ਸਾਲ ਪਹਿਲੇ। ਤੇ ਇਸ ਪੁਲਿਸ ਫੋਰਸ ਨੂੰ ਇਹ ਨਿਖੇਧ ਮੁੱਖ ਮੰਤਰੀ ਦੇ ਕਾਰਨ ਸਾਰਾ ਪੰਜਾਬ ਤੇ ਸਾਰੀ ਪੁਲਿਸ ਫੋਰਸ ਨਾਕਾਮ ਹੋ ਰਹੀ ਹੈਗੀ। ਇਸ ਮੁੱਖ ਮੰਤਰੀ ਨੂੰ ਬਦਲਣ ਦੀ ਲੋੜ ਹੈ, ਨਾ ਕਿ ਇੱਥੇ ਸਾਨੂੰ ਕੋਈ ਇਹ ਤਾਂ ਸਿੱਧੇ ਰਾਸ਼ਟਰਪਤੀ ਸ਼ਾਸਨ ਵੱਲ ਇਹ ਭਗਵੰਤ ਮਾਨ ਮੈਨੂੰ ਲੱਗਦਾ ਕੇਂਦਰ ਦੇ ਨਾਲ ਮਿਲ ਗਿਆ, ਕਿਉਂਕਿ ਜਿਹੜੇ ਮਾੜੇ ਅਨਸਰ ਪੰਜਾਬ 'ਚ ਸਾਰਾ ਕੁਝ ਕਰੇ, ਨਾ ਕੇਂਦਰ ਉਹਨੂੰ ਹੱਥ ਪਾ ਰਹੀ ਹੈ ਤੇ ਨਾ ਹੀ ਭਗਵੰਤ ਮਾਨ ਹੱਥ ਪਾ ਰਿਹਾ ਹੈ। ਇਹਦਾ ਮਤਲਬ ਕੇਂਦਰ ਵੀ ਰਲੀ ਹੋਈ ਹੈ ਤੇ ਭਗਵੰਤ ਮਾਨ ਵੀ ਰਲਿਆ ਹੋਇਆ ਹੈ ਤੇ ਪਿਸ ਰਹੇ ਨੇ ਪੰਜਾਬ ਦੇ ਲੋਕੀ। ਇਹਨਾਂ ਦੋਨਾਂ ਸਰਕਾਰਾਂ ਦੇ ਉੱਤੇ ਲਾਹਨਤਾਂ ਤੇ ਭਗਵੰਤ ਮਾਨ ਨੂੰ ਸਿਰਫ ਬੇਨਤੀ ਹੈ, ਤੇਤੋਂ ਨਹੀਂ ਸਾਂਭਿਆ ਜਾਂਦਾ ਤੂੰ ਛੱਡ ਦੇ, ਇਲੈਕਸ਼ਨ ਕਰਾ ਲੈ, ਲੋਕੀ ਫੇਰ ਚੁਣ ਲੈਣ ਉਹਨਾਂ ਨੂੰ ਕੌਣ ਚਾਹੀਦਾ ਹੈਗਾ।
ਅੱਸੀ ਹਜ਼ਾਰ ਤੋਂ ਜ਼ਿਆਦਾ ਕਾਰਡ ਕੱਟਦੇ ਜੀ ਆਟਾ ਦਾਲ ਦੇ, ਮਜ਼ਦੂਰ ਸੜਕਾਂ ਤੇ ਬੈਠੇ ਨੇ।
ਮੈਂ ਇੱਥੇ ਆ ਕਹਿਣਾ ਚਾਹੁੰਦੀ ਹਾਂ ਕਿ ਅੱਜ ਭਗਵੰਤ ਮਾਨ ਪੰਜਾਬ ਦੇ ਹੱਕਾਂ ਦੀ ਰਾਖੀ ਕਰਨ ਵਾਸਤੇ ਪੂਰਾ ਫੇਲ ਹੋ ਗਿਆ। ਜਿਸ ਦਿਨ ਮੁੱਖ ਮੰਤਰੀ ਬਣਿਆ, ਉਸ ਦਿਨ ਜਾ ਕੇ ਅੱਧਾ ਪੰਜਾਬ ਬੀਐਸਐਫ ਦੇ ਹਵਾਲੇ ਕਰਕੇ ਹੋਮ ਮਿਨਿਸਟਰ ਦੇ ਹਵਾਲੇ ਕਰਿਆ ਆ। ਇਹਦੇ ਬਾਵਜੂਦ ਪੰਜਾਬ ਦੇ ਡਰੋਨ ਰਾਹੀਂ ਹਥਿਆਰ ਵੀ ਆ ਰਹੇ ਨੇ, ਨਸ਼ੇ ਵੀ ਆ ਰਹੇ ਨੇ ਤੇ ਨਸ਼ੇ ਸਿਖਰਾਂ ਤਾਈਂ ਪਹੁੰਚਿਆ ਹੋਇਆ, ਨਾ ਸਰਕਾਰ ਕੰਟਰੋਲ ਕਰ ਰਹੀ ਹੈ ਤੇ ਨਾ ਕੇਂਦਰ ਡਰੋਨਸ ਦੇ ਉੱਤੇ ਕੰਟਰੋਲ ਕਰ ਰਹੀ ਹੈ। ਦੂਜੇ ਪਾਸੇ ਕੇਂਦਰ ਦੀ ਸਰਕਾਰ ਹਰ ਪੱਖੋਂ ਪੰਜਾਬ ਦੇ ਨਾਲ ਤਈ ਮਾਂ ਦਾ ਵਿਵਹਾਰ ਕਰ ਰਹੀ ਹੈ। ਸਾਡੇ ਕਾਰਡ ਕੇਂਦਰ ਤੋਂ ਜਿਹੜੇ ਆਉਂਦੇ ਸੀਗੇ ਦਾਣੇ, ਉਹ ਵੀ ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਨੰਬਰ ਘਟਾ ਦਿੱਤੇ ਨੇ ਤੇ ਸੂਬੇ ਦੀ ਸਰਕਾਰ ਜਿਹੜੇ ਬਾਦਲ ਸਾਹਿਬ ਨੇ ਕਾਰਡ ਬਣਾਏ ਸੀ, ਉਹ ਭਗਵੰਤ ਮਾਨ ਕੱਟਣ 'ਚ ਲੱਗ ਪਿਆ ਹੈਗਾ। ਹਰ ਪਿੰਡ 'ਚ ਗਰੀਬ ਤੋਂ ਗਰੀਬ ਜਿਨ੍ਹਾਂ ਨੂੰ ਬਾਦਲ ਸਾਹਿਬ ਨੇ ਦਾਣੇ ਦਿੱਤੇ ਸੀ, ਉਹਨਾਂ ਦੇ ਪੇਟ 'ਚ ਲੱਤ ਇਹ ਆਮ ਆਦਮੀ ਤਾਂ ਭਾਜਪਾ ਮਾਰ ਰਹੀ ਹੈ। ਦੂਜੇ ਪਾਸੇ ਸਾਡੇ ਪੰਜਾਬ ਦਾ ਆਰਡੀਐਫ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਮੰਡੀਕਰਨ ਵਾਸਤੇ, ਸੜਕਾਂ ਵਾਸਤੇ, ਮੰਡੀਆਂ ਵਾਸਤੇ, ਇਹ ਕੇਂਦਰ ਦੀ ਸਰਕਾਰ ਰੋਕੀ ਬੈਠੀ ਹੈ। ਕੇਂਦਰ ਦੀ ਸਰਕਾਰ ਨੇ ਨਰੇਗਾ ਦੇ ਪੈਸੇ ਘਟਾ ਦਿੱਤੇ ਨੇ, ਗਰੀਬਾਂ ਦੇ ਵਜ਼ੀਫੇ ਦੇ ਪੈਸੇ ਬੰਦ ਕਰ ਦਿੱਤੇ ਨੇ। ਹੁਣ ਤੁਸੀਂ ਦੇਖੋ, ਦਿੱਲੀ 'ਚ ਆਮ ਆਦਮੀ ਦੀ ਸਰਕਾਰ ਨੇ ਪੰਜਾਬੀ ਨੂੰ ਹੀ ਖਤਮ ਕਰਤਾ ਹੈਗਾ, ਪੰਜਾਬੀ ਮਾਂ ਬੋਲੀ ਨੂੰ ਖਤਮ ਕਰਤਾ। ਸੋ ਹਰ ਪੱਖੋਂ ਮੈਂ ਕਹਿ ਸਕਦੀ ਹਾਂ ਇਹ ਆਮ ਆਦਮੀ ਪਾਰਟੀ, ਕੇਂਦਰ ਦੀ ਸਰਕਾਰ, ਕਾਂਗਰਸ ਨੇ ਤਾਂ ਜਿਹੜਾ ਇੱਕ ਲੱਖ ਕਰੋੜ ਦਾ ਕਰਜ਼ਾ ਚਾੜ ਕੇ ਲੁੱਟ ਕੇ ਖਾ ਕੇ ਤੁਰ ਗਏ। ਹੁਣ ਆਹ ਦੋਨੋਂ ਪਾਰਟੀ ਪੰਜਾਬ ਦਾ ਬੇੜਾ ਗਰਕ ਕਰਨ 'ਚ ਦੋਨੋਂ ਕੇਂਦਰ ਤੇ ਸੂਬੇ ਦੀ ਸਰਕਾਰ ਲੱਗੀਆਂ ਹੋਈਆਂ।